ਹੁਣ ਮੈਂ ਭਾਈ ਸੁਰਿੰਦਰਪਾਲ ਸਿੰਘ ਜੀ ਨੂੰ ਭਾਈ ਸੁਰਿੰਦਰਪਾਲ ਸਿੰਘ ਜੀ ਨੂੰ ਉਹਨਾਂ ਨੂੰ ਬੇਨਤੀ ਕਰਾਂਗਾ, ਜੋ ਸ੍ਰੀ ਕਰਤਾਰਪੁਰ ਸਾਹਿਬ ਲਾਂਘਾ ਸੰਘਰਸ਼ ਕਮੇਟੀ ਦੇ ਸੰਚਾਲਕ ਨੇ, ਉਹ ਆਪਣੇ ਚੰਦ ਮਿੰਟਾਂ ਵਾਸਤੇ ਆਪਣੇ ਵਿਚਾਰ ਰੱਖਣਗੇ। ਇਸ ਤੋਂ ਬਾਅਦ ਚੰਡੀ ਜੀ ਦੀ ਵਾਰ ਦਾ ਜੋ ਪਾਠ ਚੱਲੇਗਾ ਤੇ ਪ੍ਰੋਗਰਾਮ ਦੀ ਜਿਹੜੀ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਪਿੱਛੇ ਜਿਹੜੀ ਸੰਗਤ ਬਾਹਰ ਆ, ਉਹਨੂੰ ਬੇਨਤੀ ਆ ਕਿ ਅੱਗੇ ਆਜੋ, ਅੱਗੇ ਬਹੁਤ ਜਗ੍ਹਾ ਆ। ਬਾਰਿਸ਼ ਹੋ ਰਹੀ ਆ, ਭਿੱਜੋ ਨਾ, ਸਾਰੇ ਅੱਗੇ ਅੱਗੇ ਆਜੋ। ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੱਲ ਰਹੇ ਮੋਰਚੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਪਹੁੰਚੀ ਸਾਧ ਸੰਗਤ ਜੀ, ਉਹ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਆਪ ਸੰਗਤਾਂ ਦੇ ਦਰਸ਼ਨ ਕੀਤੇ ਆ। ਅਸੀਂ ਸਾਰੇ ਬੜੇ ਲੰਮੇ ਸਮੇਂ ਤੋਂ ਇੱਥੇ ਮੋਰਚੇ ਦੇ ਉੱਤੇ ਸਾਰੇ ਇਕੱਠੇ ਹੁੰਦੇ ਆ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਲੱਗਾ। ਸੋ ਮੈਂ ਇੱਥੋਂ ਇੱਕ ਦੋ ਬੇਨਤੀਆਂ ਕਰਨੀਆਂ ਕਿ ਭਾਰਤ ਦੇ ਅੰਦਰ ਤਿੰਨ ਅਹੁਦੇਦਾਰੀਆਂ ਜਿਹੜੀਆਂ ਬੜੀਆਂ ਵੱਡੀਆਂ ਅਹੁਦੇਦਾਰੀਆਂ ਤਿੰਨ ਨੇ, ਜਿੰਨਾ ਚਿਰ ਤੱਕ ਅਸੀਂ ਆਪਣੀ ਉਸ ਤਾਕਤ ਨੂੰ ਨਹੀਂ ਪਛਾਣਦੇ, ਓਨਾ ਚਿਰ ਤੱਕ ਅੱਗੇ ਅਸੀਂ ਭਾਰਤ ਦੇ ਅੰਦਰ ਕਿਸੇ ਕਿਸਮ ਦਾ ਸਟੈਪ ਜਿਹੜਾ ਆ ਉਹ ਅੱਗੇ ਪੁੱਟ ਨਹੀਂ ਸਕਦੇ, ਕਦਮ ਪੁੱਟ ਨਹੀਂ ਸਕਦੇ। ਪਹਿਲਾ ਜਿਹੜੀ ਸਭ ਤੋਂ ਥੱਲੜੀ ਮੁੱਢਲੀ ਇਕਾਈ ਹੈ, ਉਹ ਪਿੰਡ ਦੀ ਪੰਚਾਇਤ ਹੁੰਦੀ ਹੈ। ਦੂਸਰੀ ਜਿਹੜੀ ਇਕਾਈ ਹੈ, ਉਹ ਸਾਡੀ ਵਿਧਾਨ ਸਭਾ ਹੁੰਦੀ ਹੈ ਤੇ ਤੀਸਰੀ ਜਿਹੜੀ ਆ ਉਹ ਲੋਕ ਸਭਾ ਆ। ਇਹ ਤਿੰਨ ਜਿਹੜੀਆਂ ਤਾਕਤਾਂ ਨੇ ਪੂਰੇ ਦੇਸ਼ ਨੂੰ ਚਲਾਉਂਦੀਆਂ। ਅੱਜ ਮੈਂ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਭਾਰਤ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ, ਜਿਨ੍ਹਾਂ ਨੂੰ ਅਹੁਦਾ ਦਿੱਤਾ ਗਿਆ ਭਾਰਤ ਦੇ ਘੱਟ ਗਿਣਤੀਆਂ ਦਾ, ਜਿਨ੍ਹਾਂ ਦੇ ਵਿੱਚ ਸਿੱਖ ਵੀ ਇੱਕ ਆਉਂਦੇ ਆ, ਉਹਨਾਂ ਨੇ ਕੀ ਕੀਤਾ ਕਿ ਰੂਸ ਦੇ ਵਿੱਚ ਕੁਝ ਸਾਡੇ ਭਾਰਤ ਦੇ ਲੋਕ ਫਸੇ ਸੀ, ਜਿਨ੍ਹਾਂ ਨੂੰ ਛਡਾਉਣ ਦੇ ਲਈ ਉਹਨਾਂ ਨੇ ਨੋਟਿਸ ਲਿਆ ਤੇ ਪੂਰੇ ਉਪਰਾਲੇ ਕਰ ਰਹੇ ਨੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ। ਇਹ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੂੰ ਇੱਕ ਸਿੱਖ ਹੋਣ ਦੇ ਨਾਤੇ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਭਾਰਤ ਦਾ ਬਣਾਇਆ ਗਿਆ ਤੇ ਉਹਨਾਂ ਨੇ ਰੂਸ ਦੇ ਵਿੱਚ ਜਿਹੜੇ ਭਾਰਤ ਦੇ ਫਸੇ ਹੋਏ ਨੌਜਵਾਨ ਜਿਹੜੇ ਪੜ੍ਹਾਈਆਂ ਕਰਨ ਵਾਸਤੇ ਗਏ ਸੀ, ਕਿ ਰੂਸ ਵੱਲੋਂ ਉਹਨਾਂ ਨੂੰ ਫੜ ਕੇ ਧੱਕੇ ਦੇ ਨਾਲ ਯੂਕਰੇਨ ਦੇ ਨਾਲ ਲੜਾਈ ਕਰਨ ਵਾਸਤੇ ਫੌਜ ਦੇ ਵਿੱਚ ਭਰਤੀ ਕਰਕੇ ਤੇ ਉੱਧਰ ਡਾਹਿਆ ਗਿਆ, ਉਹਨਾਂ ਵਾਸਤੇ ਉਪਰਾਲਾ ਕਰ ਰਹੇ ਨੇ। ਪਰ ਮੈਂ ਇਸ ਮੰਚ ਤੋਂ ਕਹਿਣਾ ਚਾਹੁੰਦਾ ਕਿ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ, ਤੁਸੀਂ ਜਿੱਥੇ ਪਹਿਲਾਂ ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਰਹੇ ਹੋ, ਹੁਣ ਵੀ ਤੁਸੀਂ ਐਜ਼ ਏ ਸਿੱਖ ਭਾਰਤ ਦੀ ਸਰਕਾਰ ਦੇ ਵਿੱਚ ਹੋ ਤੇ ਪੰਜਾਬ ਦੀ ਧਰਤੀ ਦੇ ਨਾਲ ਸੰਬੰਧ ਰੱਖਦੇ ਹੋ, ਤੇ ਪੰਜਾਬ ਦੇ ਉਹ ਨੌਜਵਾਨ ਜਿਨ੍ਹਾਂ ਦੇ ਵਿੱਚ ਸਾਡੇ ਅੰਮ੍ਰਿਤਪਾਲ ਸਿੰਘ ਜੀ ਛੋਟਾ ਵੀਰ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਜਿਹੜੇ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਆ, ਸਿਰਫ ਤੇ ਸਿਰਫ ਸਿੱਖਾਂ ਨੂੰ ਨਸ਼ਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢ ਕੇ ਗੁਰੂ ਦੇ ਲੜ ਲਾ ਰਹੇ ਨੇ ਤੇ ਨਸ਼ਿਆਂ ਤੋਂ ਰੋਕ ਰਹੇ ਨੇ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਐਨ ਐਸ ਏ ਲਾ ਕੇ ਨਜਾਇਜ਼ ਤੌਰ ਉੱਤੇ ਬੰਦ ਰੱਖਿਆ ਹੋਇਆ ਇੱਕ ਸਾਲ ਤੋਂ। ਕੀ ਉਹਨਾਂ ਦਾ ਕਸੂਰ ਕੀ ਸੀਗਾ? ਕਿ ਲਾਲਪੁਰਾ ਸਾਹਿਬ, ਤੁਸੀਂ ਇਹਨਾਂ ਬੇ ਨਜਾਇਜ਼ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਅੰਦਰ ਰੱਖਿਆ, ਉਹਨਾਂ ਦੇ ਵਾਸਤੇ ਹਾ ਦਾ ਨਾਰਾ ਮਾਰੋਗੇ? ਜੇ ਤੁਸੀਂ ਪੰਜਾਬ ਦੀ ਧਰਤੀ ਤੋਂ ਗਏ ਹੋ, ਮੈਂ ਇਸ ਮੰਚ ਤੋਂ ਪੰਜਾਬ ਦੇ ਲੋਕਾਂ ਵੱਲੋਂ ਇਹ ਗੱਲ ਆਪ ਜੀ ਨੂੰ ਕਹਿਣੀ ਚਾਹੁੰਦਾ ਕਿ ਤੁਸੀਂ ਇਹਨਾਂ ਵੀਰਾਂ ਦਾ ਕੇਸ ਲੈ ਕਰਕੇ ਭਾਰਤ ਦੇ ਗ੍ਰਹਿ ਵਿਭਾਗ ਦੇ ਮੰਤਰੀ ਅਮਿਤ ਸ਼ਾਹ ਦੇ ਨਾਲ ਗੱਲ ਕਰੋ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਲ ਗੱਲ ਕਰੋ, ਕਿਉਂਕਿ ਇਹ ਵੀਰ ਜਿਹੜੇ ਸਾਡੇ ਨਜਾਇਜ਼ ਅੰਦਰ ਗਏ ਆ, ਇਹਨਾਂ ਦੀ ਐਨਐਸਏ ਤੋੜ ਕੇ ਇਹਨਾਂ ਨੂੰ ਬਾਇੱਜ਼ਤ ਬਰੀ ਜਿਹੜਾ ਉਹ ਕਰਕੇ ਇਸ ਮੰਚ ਦੇ ਉੱਤੇ ਲਿਆਂਦਾ ਜਾਵੇ, ਫੇਰ ਹੀ ਇਹਨਾਂ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੋਣ ਦਾ ਸਾਨੂੰ ਫਾਇਦਾ ਹੋਊਗਾ। ਦੂਸਰਾ, ਜਿਸ ਤਰ੍ਹਾਂ ਮੈਂ ਤਿੰਨ ਤਾਕਤਾਂ ਦੱਸੀਆਂ, ਗਰਾਸ ਰੂਟ ਤੋਂ ਉੱਤੇ ਪੰਚਾਇਤ ਦੱਸੀ ਹੈ, ਉਸ ਤੋਂ ਅੱਗੇ ਵਿਧਾਨ ਸਭਾ ਦੱਸੀ ਹੈ, ਉਸ ਤੋਂ ਅੱਗੇ ਲੋਕ ਸਭਾ ਦੱਸੀ ਹੈ। ਉਸੇ ਆਧਾਰ ਦੇ ਉੱਤੇ ਇਹ ਸਾਡੇ ਰਾਜਨੀਤਿਕ ਗਰੁੱਪ ਨੇ, ਸਾਡੇ ਧਾਰਮਿਕ ਗਰੁੱਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸਾਡੇ ਇੰਡੀਆ ਦੇ, ਸਾਡੇ ਭਾਰਤ ਦੇ ਅੰਦਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਅਸੀਂ ਅੱਜ ਬੈਠੇ ਹਾਂ, ਇੱਥੋਂ ਚੱਲਦੀ ਹੈ। ਦੂਸਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਹੈ ਤੇ ਤੀਸਰੀ ਕਮੇਟੀ ਜਿਹੜੀ ਹਜੇ ਹੁਣ ਹੋਂਦ ਦੇ ਵਿੱਚ ਆਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ। ਮੈਂ ਵੀਰੋ ਬੇਨਤੀ ਕਰਨੀ ਚਾਹੁੰਦਾ, ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਕਾਮਯਾਬ ਕਰਦੇ ਹਾਂ। ਹੁਣ ਵੀ ਅਸੀਂ ਸਾਰੇ ਤਰਲੋ ਮੱਛੀ ਹੁੰਦੇ ਫਿਰਦੇ ਹਾਂ, ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਦੇ ਹਾਂ। ਇਹਨਾਂ ਦਾ ਕੰਮ ਕੀ ਹੈ, ਪਹਿਲਾਂ ਸਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਹੈ। ਇਹਨਾਂ ਦਾ ਕੰਮ ਸ਼੍ਰੋਮਣੀ ਕਮੇਟੀ ਦਾ ਕਿ ਸਾਡੇ ਪਿੰਡਾਂ ਦੇ ਵਿੱਚ, ਸਾਡੇ ਨਗਰਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਅੰਮ੍ਰਿਤਧਾਰੀ ਕੀਤਾ ਜਾਵੇ, ਪੰਜ ਕਕਾਰਾਂ ਦੇ ਧਾਰਨੀ ਕਰਕੇ ਗੁਰੂ ਦੇ ਲੜ ਲਾਇਆ ਜਾਵੇ। ਪਰ ਅੱਜ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅਜੇ ਤਿੰਨੇ ਕਮੇਟੀਆਂ ਜਿਹੜੀਆਂ ਅਜੇ ਕੰਮ ਕਰ ਰਹੀਆਂ, ਉਹਨਾਂ ਨੇ ਅਜੇ ਤੱਕ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਇੱਕ ਲਹਿਰ ਖੜੀ ਕਰ ਦਿੱਤੀ ਸੀਗੀ, ਸਾਡੀ ਲਹਿਰ ਸਭ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੀ ਤੋਂ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਸਮੇਂ ਤੋਂ ਸਮੇਂ ਆ ਕੇ ਖੜੋਤ ਵੀ ਆਈ, ਉਹ ਖੜ ਵੀ ਗਈ, ਪਰ ਅੰਮ੍ਰਿਤਪਾਲ ਜੀ ਹੁਣਾਂ ਦੇ ਆਉਣ ਦੇ ਨਾਲ ਉਹ ਫੇਰ ਪੰਜਾਬ ਦੇ ਵਿੱਚ ਲਹਿਰ ਇੰਨੀ ਸਰਗਰਮ ਹੋਈ। ਪਰ ਅੱਜ ਕਿਸੇ ਸਾਜ਼ਿਸ਼ਾਂ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਅੱਜ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਜੇ ਤਿੰਨ ਕਮੇਟੀਆਂ ਸੱਚੇ ਮਨ ਦੇ ਨਾਲ ਇਸ ਸੰਘਰਸ਼ ਦੇ ਵਿੱਚ ਆ ਕੇ ਇਹਦੀ ਹਮਾਇਤ ਕਰਨ, ਅੱਜ ਕੱਲੇ ਪੰਜਾਬ ਦੀ ਸ਼੍ਰੋਮਣੀ ਕਮੇਟੀ ਦੇ ਇੱਕ ਸੌ ਸੱਤਰ ਮੈਂਬਰ ਨੇ, ਜੇ ਇੱਕ ਸੌ ਸੱਤਰ ਮੈਂਬਰ ਰੋਜ਼ ਇੱਥੇ ਆਉਣ, ਉਹਨਾਂ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਉਹ ਇੱਥੇ ਡਿਊਟੀਆਂ ਲਾਉਣ, ਤੇ ਕਿਹੜੀ ਚੀਜ਼ ਹੈ, ਕਿਹੜੇ ਮਸਲੇ ਨੇ ਉਹ ਹੱਲ ਨਹੀਂ ਹੋ ਸਕਦੇ। ਅਸੀਂ ਇੱਕੋ ਗੱਲ ਦਾ ਨਾਰਾ ਲਾਈ ਜਾਂਦੇ ਹਾਂ ਕਿ ਸਾਨੂੰ ਇੱਕ ਨਿਸ਼ਾਨ ਥੱਲੇ ਇਕੱਠਿਆਂ ਹੋਣਾ ਚਾਹੀਦਾ, ਇੱਕ ਨਿਸ਼ਾਨ ਥੱਲੇ ਇਕੱਠਿਆਂ ਹੋਣਾ ਚਾਹੀਦਾ। ਮੈਂ ਬੇਨਤੀ ਕਰਨੀ ਚਾਹੁੰਦਾ, ਕਿਹੜੇ ਨਿਸ਼ਾਨ ਥੱਲੇ ਇਕੱਠਿਆਂ ਹੋਵਾਂਗੇ? ਹਰ ਇੱਕ ਨੇ ਆਪੋ ਆਪਣੇ ਨਿਸ਼ਾਨ ਚੁੱਕੇ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਸਿਰਫ ਤੇ ਸਿਰਫ ਕੱਲਾ ਪੰਥ ਦਾ ਨਿਸ਼ਾਨ ਤੇ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇੱਕ ਸੇਧ ਦੇਣ ਵਾਸਤੇ ਇੱਕ ਨਿਸ਼ਾਨ ਚੁੱਕਿਆ ਸੀਗਾ। ਅੱਜ ਸਮਾਂ ਇਹਨਾਂ ਲੋਕਾਂ ਦੇ ਕੋਲ, ਸ਼੍ਰੋਮਣੀ ਕਮੇਟੀ ਨੂੰ, ਹਰਿਆਣਾ ਕਮੇਟੀ ਨੂੰ ਤੇ ਦਿੱਲੀ ਕਮੇਟੀ ਨੂੰ ਮੈਂ ਬੇਨਤੀ ਕਰਦਾ ਕਿ ਜੇ ਉਹ ਸੱਚੇ ਸੁੱਚੇ ਸਿੱਖ ਹੈਗੇ ਆ ਤੇ ਇਸ ਮੰਚ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਜ਼ਰੀਆਂ ਭਰਨ, ਤਾਂ ਜੋ ਸਾਨੂੰ ਇਹ ਪਤਾ ਲੱਗ ਸਕੇ ਕਿ ਵਾਕਈ ਇਹ ਕੌਮ ਦਾ ਕੰਮ ਕਰ ਰਹੇ ਨੇ, ਨਹੀਂ ਤੇ ਕੋਈ ਕੌਮ ਦਾ ਕੰਮ ਨਹੀਂ ਕਰ ਰਹੇ। ਇਹਨਾਂ ਦੇ ਨਾਲ ਆਉਣ ਵਾਲੇ ਸਮਿਆਂ ਦੇ ਵਿੱਚ ਨਜਿੱਠਣਾ ਪਊਗਾ, ਸਾਨੂੰ ਇੱਕ ਲੀਕ ਖਿੱਚਣੀ ਪਏਗੀ ਕਿ ਜੇ ਅਸੀਂ ਭਾਰਤ ਦੇ ਨਾਲ ਰਹਿਣਾ ਤੇ ਫਿਰ ਕਿਹੜੇ ਤਰੀਕੇ ਨਾਲ ਰਹਿਣਾ। ਅਸੀਂ ਦੋ ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਨਹੀਂ ਚਾਹੁੰਦੇ। ਅਸੀਂ ਇਹ ਨਹੀਂ ਕਰਨਾ ਚਾਹੁੰਦੇ ਕਿ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ। ਲੜਨ ਵਾਸਤੇ ਅਸੀਂ ਤੁਸੀਂ ਹੋਈਏ, ਲੜਨ ਵਾਸਤੇ ਸਾਡੀਆਂ ਮਾਤਾਵਾਂ ਹੋਣ ਜਿਹੜੀਆਂ ਭੁੱਖ ਹੜਤਾਲਾਂ ਦੇ ਉੱਤੇ ਬੈਠੀਆਂ। ਇਹ ਅੱਜ ਏਡੇ ਏਡੇ ਵੱਡੇ ਅਹੁਦੇ ਲੈ ਕੇ ਤੇ ਆਨੰਦ ਮਾਣ ਰਹੇ ਆ ਅਹੁਦਿਆਂ ਦੇ ਉੱਤੇ। ਮੈਂ ਉਹਨਾਂ ਨੂੰ ਸਿੱਖ ਕੌਮ ਵੱਲੋਂ, ਸਿੱਖਾਂ ਦੇ ਪੰਥ ਵੱਲੋਂ ਇਹਨਾਂ ਨੂੰ ਇੱਥੋਂ ਸ਼ਰਮ ਇਹ ਗੱਲ ਦੀ ਦੇਣੀ ਚਾਹੁੰਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਗੱਲਾਂ ਪੰਥ ਦੀਆਂ ਕਰਦੇ ਹਾਂ, ਪਰ ਆਉਣ ਨੂੰ ਅਸੀਂ ਇੱਥੇ ਤਿਆਰ ਨਹੀਂ। ਪਰ ਜਦੋਂ ਇੱਥੇ ਆਉਣਗੇ ਤੇ ਅਗਲਾ ਸੰਘਰਸ਼ ਜਿਹੜਾ ਅੱਗੇ ਉਲੀਕਿਆ ਜਾਵੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਮੇਰੇ ਕੁਝ ਵੀਰਾਂ ਨੇ ਇੱਥੇ ਬੇਨਤੀ ਕੀਤੀ ਹੈ ਕਿ ਸਾਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਅੱਜ ਇਹ ਗੱਲ ਬਿਲਕੁਲ ਠੀਕ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਦਾਸ ਰਮਦਾਸ ਦੀ ਧਰਤੀ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਬੇਨਤੀ ਕੀਤੀ ਸੀ ਕਿ ਕੈਪਟਨ ਸਾਹਿਬ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਪੰਜਾਬ ਨੂੰ ਅੱਗੇ ਵਧਾਉਣਾ, ਚਾਹੇ ਹੋਰ ਕੋਈ ਕੰਮ ਕਰੋ ਚਾਹੇ ਨਾ ਕਰੋ, ਉਹਦਾ ਐਜੂਕੇਸ਼ਨ ਸਿਸਟਮ ਠੀਕ ਕਰ ਦਿਓ। ਉਹਨਾਂ ਨੇ ਪੁੱਛਿਆ ਕੀ ਕਰਨਾ? ਮੈਂ ਬੇਨਤੀ ਕੀਤੀ ਕਿ ਹਰ ਇੱਕ ਸਟੇਟ ਦੇ ਵਿੱਚ ਆਪੋ ਆਪਣਾ ਐਜੂਕੇਸ਼ਨ ਬੋਰਡ ਹੈਗਾ। ਹਰਿਆਣਾ ਬੋਰਡ ਹੈ, ਰਾਜਸਥਾਨ ਦਾ ਰਾਜਸਥਾਨ ਬੋਰਡ ਹੈ, ਉਸੇ ਤਰ੍ਹਾਂ ਹੀ ਪੰਜਾਬ ਦਾ ਆਪਣਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ। ਪਰ ਅਸੀਂ ਆਪਣੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ, ਹੋਰਾਂ ਦੂਜਿਆਂ ਸੀਬੀਐਸਈ ਬੋਰਡ ਦੇ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਕੈਪਟਨ ਸਾਹਿਬ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਤੇ ਦੂਜਿਆਂ ਬੋਰਡਾਂ ਦੇ ਵਿੱਚ ਹੈ ਤੇ ਨੌਕਰੀਆਂ ਪੰਜਾਬ ਸਰਕਾਰ ਦੇ ਬੋਰਡਾਂ ਦੇ ਵਿੱਚ ਚਾਹੁੰਦੇ ਆ। ਇਹਦਾ ਕਾਰਨ ਕਿ ਸਾਡਾ ਵਿੱਦਿਆ ਦਾ ਮਿਆਰ ਉਹ ਨੀਵੇਂ ਪੱਧਰ ਤੇ ਜਾ ਚੁੱਕਾ। ਸੋ ਪੰਜਾਬ ਸਕੂਲ ਦੇ ਐਜੂਕੇਸ਼ਨ ਦਾ ਮਿਆਰ ਜਿਹੜਾ ਉਹ ਸੀਬੀਐਸਈ ਬੋਰਡ ਤੇ ਆਈਸੀਐਸਈ ਬੋਰਡ ਦਾ ਬਰਾਬਰ ਕਰ ਦਿਓ, ਤਾਂ ਜੋ ਸਾਡੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਸਕਣ। ਪਰ ਅੱਜ ਤੱਕ ਕੈਪਟਨ ਸਾਹਿਬ ਦੀ ਸਰਕਾਰਾਂ ਵੀ ਚਲ ਗਈਆਂ, ਦੂਜੀਆਂ ਸਰਕਾਰਾਂ ਵੀ ਆਈਆਂ, ਉਹ ਵੀ ਚਲੇ ਗਈਆਂ, ਪਰ ਆਪਾਂ ਵੋਟਾਂ ਜ਼ਰੂਰ ਪਾਈਆਂ, ਪਰ ਕੀ ਕਦੀ ਅਸੀਂ ਐਜੂਕੇਸ਼ਨ ਦੇ ਉੱਤੇ ਗੱਲ ਕੀਤੀ ਹੈ? ਅੱਜ ਅੰਮ੍ਰਿਤਪਾਲ ਸਿੰਘ ਇਹ ਕਿਉਂ ਅੱਗੇ ਨਿਕਲ ਕੇ ਗਿਆ? ਕਿਉਂ ਉਹਨੂੰ ਇੰਨੀ ਸਮਝ ਸੀਗੀ? ਕਿਉਂਕਿ ਅਸੀਂ ਉਹ ਪੜ੍ਹਿਆ ਲਿਖਿਆ ਸੀਗਾ। ਅੱਜ ਸਾਡੇ ਬੱਚੇ ਕਿਸੇ ਸਾਜ਼ਿਸ਼ ਦੇ ਤਹਿਤ ਇੱਥੇ ਪਲੱਸ ਟੂ ਕਰਦੇ ਨੇ ਤੇ ਆਈਲੈਟ ਕਰਕੇ ਬਾਹਰ ਜਾ ਰਹੇ ਨੇ। ਵੀਰੋ, ਮੈਂ ਇੱਥੇ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਬੜੀ ਵੱਡੀ ਇੱਕ ਸਾਜ਼ਿਸ਼ ਸਾਡੀ ਕੌਮ ਦੇ ਨਾਲ ਇਹ ਕੀਤੀ ਜਾ ਰਹੀ ਹੈ। ਇਸ ਸਾਜ਼ਿਸ਼ ਨੂੰ ਵੀ ਅਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਨੰਗਿਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਜ਼ਿਸ਼ ਨੂੰ ਵੀ ਨੰਗਿਆਂ ਕੀਤਾ ਜਾਵੇ। ਸੋ ਮੈਂ ਅੱਜ ਦੇ ਇੱਥੋਂ ਜਿੱਥੇ ਮੈਂ ਲਾਲਪੁਰਾ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਸ ਮਾਮਲੇ ਨੂੰ ਦੇਸ਼ ਦੇ ਗ੍ਰਹਿ ਵਿਭਾਗ ਦੇ ਕੋਲ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ ਉਠਾਓ, ਉੱਥੇ ਹੀ ਹਰਿਆਣਾ ਕਮੇਟੀ, ਦਿੱਲੀ ਕਮੇਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੇ ਨੁਮਾਇੰਦਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਸਾਡੇ ਮਾਵਾਂ ਦਾ ਇੱਥੇ ਆ ਕੇ ਹਾਲ ਚਾਲ ਪੁੱਛਣ, ਇੱਥੇ ਸੰਘਰਸ਼ ਦੇ ਵਿੱਚ ਪਹੁੰਚਣ ਤੇ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਉੱਤੇ ਅਸੀਂ ਆਪਣਾ ਦਬਾਅ ਬਣਾ ਸਕੀਏ, ਤਾਂ ਜੋ ਜਿਨ੍ਹਾਂ ਨੇ ਕੋਈ ਕਸੂਰ ਨਹੀਂ ਕੀਤਾ ਉਹਨਾਂ ਦੀਆਂ ਐਨ ਐਸ ਏ ਹਟਾਈਆਂ ਜਾਣ ਤੇ ਉਹਨਾਂ ਨੂੰ ਬਾਇੱਜ਼ਤ ਬਰੀ ਕਰਕੇ ਅਸੀਂ ਇੱਥੇ ਆਪਣੇ ਵਿੱਚ ਲੈ ਕੇ ਆ ਸਕੀਏ। ਸੋ ਬਹੁਤ ਬਹੁਤ ਖਿਮਾ ਦਾ ਜਾਚਕ ਹਾਂ। ਆਉਣ ਵਾਲੇ ਸਮੇਂ 'ਚ ਮੌਕਾ ਮਿਲਿਆ ਤੇ ਜਿਹੜੀਆਂ ਉਹ ਤਿੰਨ ਤਾਕਤਾਂ, ਉਸ ਤਿੰਨ ਤਾਕਤਾਂ ਬਾਰੇ ਵੀ ਜ਼ਿਕਰ ਕੀਤਾ ਜਾਊਗਾ ਕਿ ਅਸੀਂ ਉਹਨਾਂ ਕੋਲੋਂ ਵੀ ਕਿਤਨਾ ਕੰਮ ਲੈ ਸਕਦੇ ਹਾਂ, ਉਹ ਸਾਡਾ ਸਹਿਯੋਗ ਕਿਤਨਾ ਕਰ ਸਕਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਵੀ ਸਾਡੇ ਜੇਲ੍ਹਾਂ ਵਿੱਚ ਬੰਦ ਸਾਡੇ ਵੀਰ ਬਾਹਰ ਆ ਸਕਦੇ ਆ। ਸੋ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਨੇ ਬੜੇ ਹੀ ਵਿਸਤਾਰ ਦੇ ਨਾਲ ਜੋ ਗੱਲ ਕੀਤੀ ਹੈ ਤੇ ਬੜੇ ਹੀ ਸੱਚ ਦੇ ਧਰਮ ਦੇ ਆਧਾਰ ਤੇ ਗੱਲ ਕੀਤੀ ਹੈ। ਸੋ ਦਾਸ ਨੂੰ।